ਤੇ ਦਿੱਲੀ ਬਲਾਸਟ ਦੇ ਵਿੱਚ ਕਈ ਜਿਹੜੀਆਂ ਨੇ ਪਰਤਾਂ ਖੁੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਇਹਦਾ ਕਨੈਕਸ਼ਨ ਹਰਿਆਣਾ ਦੇ ਨੂੰਹ ਤੇ ਮੇਵਾਤ ਦੇ ਨਾਲ ਵੀ ਜੁੜ ਗਿਆ ਹੈ। ਕੋਈ ਉੱਥੇ ਖਾਦ ਵਿਕਰੇਤਾ ਹੈ, ਉਹਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਤੇ ਪੁਲਵਾਮਾ ਦੇ ਵਿੱਚ ਜਿਹੜਾ ਡਾਕਟਰ ਦਾ ਘਰ ਹੈ ਉਮਰ ਦਾ, ਉਹ ਕਾਫੀ ਚਰਚਾ 'ਚ ਹੈ।
ਸਾੜਤਾ ਜਿਹਦਾ ਘਰ, ਉਹਦਾ ਤੋੜਤਾ ਕਰਤਾ।
ਹੂੰ
ਤਾਂ ਕੱਲ ਬੰਬ ਏ I D ਉੱਥੇ ਆਪਣਾ ਛੱਡ- ਰੱਖਿਆ ਵਿੱਚ ਤੇ ਬੰਬ ਬਲਾਸਟ ਕਰਤਾ, ਘਰ ਖਤਮ ਕਰਤਾ ਉਹਦਾ ਕੱਲ। ਮਤਲਬ ਕਿ ਉਹਦੇ ਮਾਂ-ਬਾਪ ਤਾਂ ਖੈਰ ਅੰਦਰ ਨੇ, ਹਿਰਾਸਤ 'ਚ ਨੇ ਅਜੇ। ਉਮਰ ਦਾ ਜਿਹੜਾ ਬੰਦਾ ਅਹ ਜਿਹੜਾ ਬੰਦਾ ਆਤਮਘਾਤੀ ਬਣਾ ਨਾ ਜੀ, ਉਹਦਾ ਘਰ ਹੀ ਖਤਮ ਕਰਤਾ ਕੱਲ।
ਹੂੰ।
ਤੇ ਸੋਚੋ ਮਿੱਤਰੋ, ਅੱਤਵਾਦ ਚ ਕੀ ਆ? ਇਹ ਲੋਕ ਤੁਹਾਡਾ ਬ੍ਰੇਨ ਵਾਸ਼ ਕਰਦੇ ਆ, ਜਿਹੜੇ ਹੁੰਦੇ ਆ ਨਾ, ਜਿਹੜੇ ਭਾਰਤ ਵਿਰੋਧੀ ਲੋਕ ਆ, ਤੁਹਾਡਾ ਬ੍ਰੇਨ ਵਾਸ਼ ਕਰਦੇ ਆ। ਤੇ ਬ੍ਰੇਨ ਵਾਸ਼ ਕਰਕੇ ਇਹ ਕੋਈ ਧਰਮ ਦੇ, ਕੋਈ ਜਾਤ ਦੇ ਨਹੀਂ ਹੈਗੇ ਬੰਦੇ ਇਹ, ਨਾ ਕਿਸੇ ਧਰਮ ਦੇ, ਨਾ ਕਿਸੇ ਜਾਤ ਦੇ ਨੇ। ਇਹਨਾਂ ਨੇ ਆਪਣੇ ਰੋਟੀਆਂ ਸੇਕਣੀਆਂ ਨੇ। ਇਹਨਾਂ ਦੇ ਆਪਣੇ ਦਾ ਆਪਣਾ ਮਾੜੇ ਦਾ ਪ੍ਰੋਬਲਮ ਖੜੀ ਹੋ ਜਾਂਦਾ, ਭੱਜੇ ਫਿਰਦੇ ਹੁੰਦੇ ਆ, ਰੌਲਾ ਪਾਉਂਦੇ ਹੁੰਦੇ ਆ। ਇਸ ਕਰਕੇ ਬਚ ਕੇ ਰਹੋ ਉਹਨਾਂ ਤੋਂ ਯਾਰ। ਇਹ ਕੀ ਹਜ਼ਾਰ ਦੋ ਹਜ਼ਾਰ ਰੁਪਏ ਵਿੱਚ ਕੀ ਪੰਜ ਸੱਤ ਲੱਖ ਰੁਪਏ ਤੁਹਾਨੂੰ ਦੇ ਦੇਣ, ਫਿਰ ਕੀ ਫਰਕ ਪੈਂਦਾ ਯਾਰ? ਤੁਹਾਡੀ ਜ਼ਿੰਦਗੀ ਤਬਾਹ ਹੋ ਜਾਂਦੀ ਆ। ਆਹ ਘਰ ਵੀ ਤਬਾਹ ਕਰਤਾ, ਉਹ ਬੰਦਾ ਤਾਂ ਮਰੀ ਗਿਆ ਨਾ ਜੀ।